ਕਰਦਾ ਕਿ ਇੱਕ ਸਾਡਾ ਦੋਸਤ ਇੰਡੀਆ ਤੋਂ ਨਵਾਂ ਨਵਾਂ ਆਇਆ ਸੀ ਪੰਜਾਬ ਤੋਂ, ਤੇ ਸਾਡੇ ਨਾਲ ਵਾਕ ਕਰਿਆ ਕਰਦਾ ਸੀ, ਸੁਬਾਹ ਦੀ ਸੈਰ ਕਰਿਆ ਕਰਦਾ ਸੀ ਸਾਡੇ ਦੇ ਨਾਲ, ਤੇ ਇੱਥੇ ਅਮਰੀਕਾ ਦੇ ਵਿੱਚ ਫਰੀਮੌਂਟ ਦੇ ਵਿੱਚ। ਤਾਂ ਸੈਰ ਕਰਦੇ ਕਰਦੇ ਸਾਨੂੰ ਕਈ ਮਤਲਬ ਇੱਥੇ ਮਿਲਦੇ ਨੇ ਜਿਹੜੇ ਕਿ ਹਰ ਇੱਕ ਕਮਿਊਨਿਟੀ ਦੇ ਬੰਦੇ ਹੁੰਦੇ ਨੇ। ਜਦੋਂ ਵਾਕ ਕਰਦੇ ਹਾਂ ਅਸੀਂ ਸਾਰਿਆਂ ਨੂੰ ਦੁਆ ਸਲਾਮ ਕਰਦੇ ਹਾਂ। ਇੱਥੋਂ ਦਾ ਇਹ ਤਹਿਜ਼ੀਬ ਹੈ ਕਿ ਪੰਜਾਬ ਦੇ ਵਿੱਚ ਤਾਂ ਅਸੀਂ ਜਿਹੜੀਆਂ ਕੁੜੀਆਂ ਹੁੰਦੀਆਂ, ਖਾਸ ਕਰ ਔਰਤਾਂ ਹੁੰਦੀਆਂ, ਉਹ ਨਹੀਂ ਜੈਂਟਸ ਨੂੰ ਕੋਈ ਸਤਿ ਸ੍ਰੀ ਅਕਾਲ ਬੁਲਾਉਂਦੀਆਂ, ਉਹਦੇ ਤੋਂ ਮਤਲਬ ਅਸੀਂ ਕੁਝ ਹੋਰ ਹੀ ਕੱਢ ਲੈਂਦੇ ਹਾਂ, ਹਨਾ। ਤਾਂ ਇੱਥੇ ਇਸ ਤਰ੍ਹਾਂ ਦੀ ਨਹੀਂ ਹੈ ਗੱਲ, ਇੱਥੇ ਸਾਰਿਆਂ ਨੂੰ ਦੁਆ ਸਲਾਮ ਕਰਕੇ ਫਿਰ ਹੀ ਅੱਗੇ ਨਿਕਲਦਾ। ਜੇ ਕੁਝ ਵੀ ਨਾ ਨਾ ਕਰੋ ਤਾਂ ਘੱਟੋ ਘੱਟ ਸਮਾਈਲ ਦੇ ਜਾਓ, ਇਸ ਤਰ੍ਹਾਂ ਕਰਕੇ ਮਤਲਬ ਤੁਸੀਂ ਮੂੰਹ ਦੇ ਜਾਓ, ਤਾਂ ਇਹ ਵੀ ਇੱਕ ਦੂਜੇ ਨੂੰ ਰਿਕੋਗਨਾਈਜ਼ ਕਰਨ ਵਾਲੀ ਗੱਲ ਹੈ, ਇੱਥੋਂ ਦੀ ਤਹਿਜ਼ੀਬ ਹੈ ਇਹ। ਤਾਂ ਹੁਣ ਸਾਡਾ ਦੋਸਤ ਜਿਹੜਾ ਸੀਗਾ ਉਹ ਸਾਡੇ ਨਾਲ ਮਤਲਬ ਵਾਕ ਕਰਿਆ ਕਰਦਾ ਸੀਗਾ, ਨਵਾਂ ਨਵਾਂ ਆਇਆ ਸੀਗਾ, ਜੇ ਆਏ ਨੂੰ ਕੁਝ ਦਿਨ ਹੀ ਹੋਏ ਸੀ, ਮਹੀਨਾ ਵੀ ਨਹੀਂ ਸੀ ਹੋਇਆ। ਤਾਂ ਇੱਕ ਮਤਲਬ ਉਹਨੂੰ ਅਸੀਂ ਦੱਸਿਆ ਵੀ ਇੱਥੋਂ ਦੀ ਤਹਿਜ਼ੀਬ ਹੈਗੀ ਏਦਾਂ ਦੀ ਹੈ, ਪਰ ਬਾਈ ਚਾਂਸ ਇੱਕ ਲੜਕੀ ਬੜੀ ਸੁੰਦਰ ਔਰਤ, ਉਹ ਵੀ ਮਤਲਬ ਉਹ ਵੀ ਦੁਆ ਸਲਾਮ ਕਰਿਆ ਕਰੇ ਤੇ ਹੱਸ ਕੇ ਜਾਇਆ ਕਰੇ। ਉਹ ਵੀ ਅੱਗੇ ਹੋ ਕੇ ਇੱਕ ਦਿਨ ਮਤਲਬ ਕਿ ਹੈਲੋ ਹਾਈ ਹੋਈ ਉਹਦੇ ਨਾਲ, ਉਹਨੇ ਸਾਨੂੰ ਪੁੱਛ ਲਿਆ ਵੀ ਹਾਂ ਕਿੱਥੇ ਰਹਿੰਦੇ ਹੋ, ਕਿਵੇਂ ਨਹੀਂ, ਕਿੱਥੋਂ ਆਏ ਹੋ, ਤੇ ਨਾਲ ਹੀ ਮੈਂ ਆਪਦੇ ਦੋਸਤ ਦੀ ਇੰਟਰੋਡਕਸ਼ਨ ਕਰਾਤੀ। ਉਹ ਵੀ ਉਹਨੇ ਦੱਸਤਾ ਵੀ ਹਾਂ ਮਤਲਬ ਕਿ ਜਿੰਨੀ ਕੁ ਉਹਨੂੰ ਇੰਗਲਿਸ਼ ਆਉਂਦੀ ਸੀਗੀ ਉਸ ਹਿਸਾਬ ਦੇ ਨਾਲ ਉਹਨੇ ਦੱਸਤਾ, ਅਸੀਂ ਵੀ ਦੱਸਤਾ ਵੀ ਨਵਾਂ, ਚਲੋ ਠੀਕ ਹੈ ਜੀ। ਉਹਨੇ ਪੁੱਛਿਆ ਸਾਨੂੰ ਪਹਿਲਾਂ ਤੁਸੀਂ ਦੋ ਕੁ ਜਣੇ ਸੀਗੇ ਹੁਣ ਤਾਂ ਚਲੋ। ਕੁਝ ਦਿਨਾਂ ਬਾਅਦ ਅਸੀਂ ਨਹੀਂ ਜਾ ਸਕੇ ਕਿਸੇ ਕਾਰਨ ਵਾਕ ਦੇ ਉੱਤੇ ਇਕੱਠੇ, ਤਾਂ ਉਹ ਇਕੱਲਾ ਗਿਆ ਤੇ ਇਕੱਲੇ ਨੂੰ ਉਹੀ ਗੋਰੀ ਮਿਲ ਗਈ। ਤਾਂ ਉਸ ਤਰ੍ਹਾਂ ਹੀ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਕਰਦੇ ਕਰਾਉਂਦੇ ਤਾਂ ਉਹਨੇ ਉਸ ਨੂੰ ਖੜਾ ਲਿਆ, ਗੱਲਬਾਤ ਕੀਤੀ, ਕਹਿੰਦਾ ਠੀਕ ਹੈ ਜੀ। ਤੇ ਉਹਨੂੰ ਉਹ ਪੁੱਛਦਾ ਵੀ ਤੁਸੀਂ ਮੇਰੇ ਨਾਲ ਕੌਫੀ ਪੀਣ ਜਾਓਗੇ? ਤੇ ਉਹ ਕਹਿੰਦੀ ਵੀ ਨੋ ਪ੍ਰੋਬਲਮ, ਤੁਸੀਂ ਮੈਨੂੰ ਦੱਸੋ ਮੈਂ ਕੌਫੀ ਪੀਣ ਚਲੀ ਜਾਊਂਗੀ ਤੁਹਾਡੇ ਨਾਲ। ਤਾਂ ਕੌਫੀ ਦੀ ਦੁਕਾਨ ਦੇ ਉੱਤੇ ਜਾ ਕੇ ਕਹਿੰਦਾ ਵੀ ਕਹਿੰਦਾ ਵੀ ਤੁਸੀਂ ਬਹੁਤ ਚੰਗੇ ਲੱਗਦੇ ਹੋ ਮੈਨੂੰ, ਤੇ ਮੈਨੂੰ ਇਸ ਤਰ੍ਹਾਂ। ਉਹ ਕਹਿੰਦੀ ਵੀ ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਉਹ ਕਹਿੰਦਾ ਕਰਦੇ ਕਰਾਉਂਦੇ ਕਹਿੰਦਾ ਜੀ ਮੈਂ ਤੁਹਾਨੂੰ ਪਿਆਰ ਕਰਦਾ, ਹੈ ਨਾ ਜੀ, ਮਤਲਬ ਜਿਹੋ ਜਿਹੀ ਵੀ ਇੰਗਲਿਸ਼ ਉਹਨੂੰ ਆਉਂਦੀ ਸੀ। ਉਹ ਕਹਿੰਦੀ ਵੀ ਇਹ ਵੀ ਬਹੁਤ ਵਧੀਆ ਗੱਲ ਹੈ, ਪਰ ਇਸ ਤੋਂ ਪਹਿਲਾਂ ਕਿ ਆਪਾਂ ਤੂੰ ਅੱਗੇ ਵਧੇ ਤਾਂ ਮੈਂ ਤੈਨੂੰ ਦੱਸ ਦਿੰਦੀ ਹਾਂ, ਕਹਿੰਦੀ ਵੀ ਮੈਂ ਵਿਆਹੀ ਵਰੀ ਹਾਂ ਤੇ ਮੇਰੀ ਇੱਕ ਬੇਟੀ ਵੀ ਹੈ ਤੇ ਮੈਂ ਆਪਦੇ ਹਸਬੈਂਡ ਨਾਲ ਬਹੁਤ ਖੁਸ਼ ਹਾਂ, ਬਹੁਤ ਵਧੀਆ ਰਹਿੰਦੀ ਹਾਂ, ਤਾਂ ਮੈਂ ਕਿਤੇ ਅੱਜ ਕੌਫੀ ਪੀਣ ਤੇਰੇ ਨਾਲ ਆ ਗਈ ਇੱਥੇ, ਸੁਬਾਹ ਸੁਬਾਹ ਦਾ ਟਾਈਮ ਸੀ, ਚਲੋ ਕੋਈ ਗੱਲ ਨਹੀਂ, ਪਰ ਇਸ ਤੋਂ ਵੱਧ ਹੋਰ ਕੁਛ ਨਾ ਸਮਝੀ। ਹਾਂ, ਉਹਨੂੰ ਕਈ ਗੱਲਾਂ ਦਾ ਪਤਾ ਲੱਗ ਗਿਆ, ਕਈ ਗੱਲਾਂ ਦਾ ਪਤਾ ਵੀ ਨਹੀਂ ਲੱਗਿਆ ਵੀ ਕੀ ਕਹਤਾ ਕੀ ਨਹੀਂ। ਜਦੋਂ ਸਾਡੇ ਨਾਲ ਉਹਦੀ ਮੁਲਾਕਾਤ ਲੇਟਰ ਔਨ ਹੋਈ ਤਾਂ ਉਹਨੇ ਸਾਨੂੰ ਦੱਸਿਆ, ਕਹਿੰਦਾ ਯਾਰ ਵੀ ਉਹ ਤਾਂ ਹੱਸ ਕੇ ਬਣਾਉਂਦੀ ਹੁੰਦੀ ਸੀ ਤੇ ਉਹ ਤਾਂ ਐਂ ਸੀ ਜੇ ਸੀ, ਦੋ ਦਿਨ ਤੁਸੀਂ ਮੇਰੀ ਇੰਟਰੋਡਕਸ਼ਨ ਕਰਾਈ। ਮੈਂ ਕਿਹਾ ਵੀ ਯਾਰ ਇੰਟਰੋਡਕਸ਼ਨ ਤਾਂ ਫਿਰ ਠੀਕ ਹੈ, ਬੈਠ ਸਕਦੇ ਹਾਂ ਆਪਾਂ, ਅੱਗੇ ਗੱਲ ਕਰ ਸਕਦੇ ਹਾਂ। ਮੈਂ ਕਿਹਾ ਵੀ ਇਹ ਗੱਲ ਕਰਨ ਨੂੰ ਤਾਂ ਕੁਝ ਨਹੀਂ, ਕਿਸੇ ਨੇ ਨਾ ਨਹੀਂ ਸੀ ਕੀਤੀ, ਪਰ ਤੂੰ ਕਿੱਥੋਂ ਤੱਕ ਪਹੁੰਚ ਗਿਆ ਹੈ ਨਾ, ਕੀ ਸੋਚ ਸੀ ਤੇਰੀ? ਬਸ ਸੋਚ ਉਹੀ ਉੱਥੇ ਹੀ ਖੜੀ ਸੀ ਕਿ ਪੰਜਾਬ ਦੇ ਵਿੱਚ ਜੇ ਕੋਈ ਲੜਕੀ ਬੁਲਾ ਲੇ, ਕੋਈ ਸਤਿ ਸ੍ਰੀ ਅਕਾਲ ਬੁਲਾ ਲੇ, ਤਾਂ ਬਸ ਅਸੀਂ ਕੁਝ ਹੋਰ ਹੀ ਸਮਝ ਲੈਂਦੇ ਹਾਂ ਵੀ ਬਸ ਵੀ ਇਹ ਤਾਂ ਸਾਡੀ ਬਣ ਗਈ। ਸੋ ਇਹ ਹੈਗਾ ਸਾਡਾ ਕਰੈਕਟਰ। ਮੈਂ ਆਪਣਿਆਂ ਦਾ ਤੇ ਆਪਣੇ ਆਪ ਨੂੰ ਵਿੱਚ ਲੈ ਕੇ ਚੱਲਦਾ। ਸਾਡਾ ਕਰੈਕਟਰ ਇਹੋ ਜਿਹਾ ਹੀ ਹੈ ਕਿ ਸਾਡੇ ਨਾਲ ਕੋਈ ਹੱਸ ਕੇ ਗੱਲ ਕਰ ਲੇ ਤੇ ਪਤਾ ਨਹੀਂ ਅਸੀਂ ਕੀ ਡ੍ਰੀਮਸ ਦੇ ਵਿੱਚ ਕੀ ਕਰ ਲੈਂਦੇ ਹਾਂ। ਦੋਸਤੋ, ਕਰੈਕਟਰ ਜਿਹੜਾ ਹੈਗਾ ਇਹੀ ਇਹ ਬਣਾਇਆ ਜਾਂਦਾ, ਇਹ ਹੈਬਿਟ ਨਹੀਂ ਗੀ। ਹੈਬਿਟ ਆਦਤ, ਕਰੈਕਟਰ ਜਿਹੜਾ ਤੁਹਾਡਾ ਆਚਰਣ। ਜਿਹੜੀ ਆਦਤ ਹੈ ਉਹਨੂੰ ਛੱਡਣਾ ਬੜਾ ਮੁਸ਼ਕਲ ਹੈ। ਇੱਕ ਸਰਵੇ ਦੇ ਮੁਤਾਬਕ, ਰਿਸਰਚ ਦੇ ਮੁਤਾਬਕ, ਜਿਹੜਾ ਅਠਾਰਾਂ ਸਾਲ ਤੋਂ ਬਾਅਦ ਆਦਤਾਂ ਬਣ ਜਾਂਦੀਆਂ ਉਹ ਜਾਂਦੀਆਂ ਨਹੀਂ, ਪਰ ਅਸੀਂ ਉਹਨਾਂ ਨੂੰ ਆਦਤਾਂ ਨੂੰ ਉਸ ਨੂੰ ਉਹਦੇ ਤੇ ਦਬਾਅ ਪਾਉਂਦੇ ਆ ਕਿ ਸਾਡੀ ਆਦਤ ਹੈ ਇਹ ਮਾੜੀ ਹੈ, ਤਾਂ ਅਸੀਂ ਉਹਨੂੰ ਦਬਾ ਕੇ ਰੱਖਦੇ ਹਾਂ। ਉਹ ਉਹ ਜਿਹੜੀ ਦਬਾਉਣੀ ਹੈ ਚੀਜ਼, ਉਹ ਇਹਦਾ ਮਤਲਬ ਕਿ ਤੁਸੀਂ ਬਨਾਵਟੀ ਤੌਰ ਉੱਤੇ ਉਸ ਚੀਜ਼ ਨੂੰ ਕਰ ਰਹੇ ਹੋ, ਜਿਹੜੀ ਤੁਹਾਡੀ ਆਦਤ ਹੈ ਉਹਨੂੰ ਦਬਾ ਰਹੇ ਹੋ। ਪਰ ਆਦਤ ਤਾਂ ਆਦਤ ਹੈ, ਉਹ ਤਾਂ ਬਣ ਗਈ, ਉਹ ਆਦਤ ਤਾਂ ਬਣ ਗਈ। ਇਸ ਕਰਕੇ ਆਦਤ ਹੈ ਜਿਹੜੀ ਉਸ ਨੂੰ ਦਬਾ ਸਕਦੇ ਹਾਂ ਅਸੀਂ, ਬਦਲ ਨਹੀਂ ਸਕਦੇ। ਪਰ ਜਿਹੜਾ ਕਰੈਕਟਰ ਹੈ ਉਸ ਨੂੰ ਤੁਸੀਂ ਬਣਾ ਸਕਦੇ ਹੋ, ਉਹ ਤੁਹਾਡੇ ਵੱਸ 'ਚ ਹੈ। ਹਾਂ, ਥੋੜਾ ਜਿਹਾ ਸੈਕਰੀਫਾਈਸ ਕਰਨਾ ਪੈਂਦਾ ਹੈਗਾ, ਇੰਨਾ ਕੁ ਸੈਕਰੀਫਾਈਸ ਕਿ ਜਿਹੜੀ ਚੀਜ਼ ਸਮਾਜ ਨੂੰ ਦੀ ਮਾਨਤਾ ਪ੍ਰਾਪਤ ਨਹੀਂ ਹੈ, ਸਮਾਜ ਦੇ ਵਿੱਚ ਉਸ ਨੂੰ ਚੰਗਾ ਨਹੀਂ ਸਮਝਿਆ ਜਾਂਦਾ, ਤਾਂ ਉਸ ਨੂੰ ਤੁਸੀਂ ਨਾ ਕਰੋ, ਬਸ ਇੰਨੀ ਗੱਲ ਹੀ ਹੈ। ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਜਦੋਂ ਤੁਸੀਂ ਉਹ ਕਰੋਗੇ ਤਾਂ ਤੁਹਾਨੂੰ ਆਪਦੇ ਕਰੈਕਟਰ ਦਾ ਆਪਦਾ ਅਹਿਸਾਸ ਹੋ ਜਾਊਗਾ ਕਿ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਹੀਂ ਖੜੇ। ਠੀਕ ਹੈ ਨਾ? ਹੁਣ ਦੇਖੋ ਤੁਸੀਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਆਦਤ ਬਦਲਣੀ ਬੜੀ ਮੁਸ਼ਕਲ ਹੈ, ਇਸੇ ਕਰਕੇ ਇਸ ਨੂੰ ਮੈਂ ਮਨੋਵਿਗਿਆਨ ਵੱਲ ਜਾਣਾ ਨਹੀਂ ਚਾਹੁੰਦਾ, ਪਰ ਮਨੋਵਿਗਿਆਨ ਦੀ ਗੱਲ ਹੈ ਕਿ ਇੰਡੀਵਿਜੂਅਲ ਡਿਫਰੈਂਸਸ, ਜਿਹੜੀ ਨਿੱਜੀ ਵਖਰੇਵਾਂਪਣ ਜਿਹੜਾ ਹੈਗਾ ਸਾਡਾ, ਇਹ ਨਿੱਜੀ ਵਖਰੇਵਾਂਪਣ ਹੀ ਸਾਨੂੰ ਸਾਡੇ ਭੈਣ ਭਰਾਵਾਂ, ਮਾਂ ਪਿਓ ਤੋਂ, ਦੋਸਤਾਂ ਤੋਂ, ਹੋਰ ਸਾਰਿਆਂ ਤੋਂ ਅਲੱਗ ਕਰਦਾ। ਕਿਉਂ ਅਲੱਗ ਹੈ? ਕਿਉਂਕਿ ਉਹ ਸਾਡੀਆਂ ਆਦਤਾਂ ਵੱਖਰੀਆਂ, ਸਾਡਾ ਕਿਸੇ ਗੱਲ ਦੇ ਪ੍ਰਤੀ ਸਾਡਾ ਰਿਐਕਸ਼ਨ ਵੱਖਰਾ, ਸਾਡੀ ਫੀਲਿੰਗ ਵੱਖਰੀ, ਸਾਡੀ ਸੋਚ ਵੱਖਰੀ। ਇਹ ਇੰਡੀਵਿਜੂਅਲ ਡਿਫਰੈਂਸਸ ਕਈ ਹੁੰਦੇ ਆ, ਉਹਦੇ ਵਿੱਚ ਇੱਕ ਆਚਰਣ ਵੀ ਆਉਂਦਾ। ਆਚਰਣ ਦੇ ਵਿੱਚ ਬਹੁਤ ਕੁਝ ਆਉਂਦਾ। ਆਪਾਂ ਉਹ ਗੱਲਾਂ ਨਹੀਂ ਕਰਨੀਆਂ ਜਿਹੜੀਆਂ ਮਨੋਵਿਗਿਆਨ ਕਹਿੰਦਾ, ਕਿਉਂਕਿ ਮਨੋਵਿਗਿਆਨ ਦੇ ਮੁਤਾਬਕ ਤਾਂ ਬਹੁਤ ਥਿਓਰੈਟੀਕਲੀ ਜਾਣਾ ਪੈਂਦਾ ਹੈਗਾ। ਉਸ ਦੇ ਮੁਤਾਬਕ ਅਸੀਂ ਕਹਿੰਦੇ ਕਿ ਸਾਡੇ ਸਮਾਜ ਦੇ ਵਿੱਚ, ਸਾਡੇ ਸੁਭਾਅ ਦੇ ਵਿੱਚ ਕਿਸ ਤਰ੍ਹਾਂ ਦਾ ਅਸੀਂ ਬਦਲਾਅ ਲਈਏ, ਕਿਉਂਕਿ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜਾ ਆਚਰਣ ਹੈ ਇਹ ਬਣਾਇਆ ਜਾ ਸਕਦਾ, ਇਸ ਦੇ ਵਿੱਚ ਕੋਈ ਦੋ ਗੱਲਾਂ ਨਹੀਂ ਹੁੰਦੀਆਂ, ਕੋਈ ਔਖਾ ਵੀ ਨਹੀਂਗਾ। ਦੇਖੋ, ਥੋੜੀ ਜਿਹੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗਿਆ।
ਦੇਖੋ, ਜਦੋਂ ਅਸੀਂ ਕਿਸੇ ਦੇ ਨਾਲ ਗੱਲ ਕਰਦੇ ਹਾਂ, ਮੰਨ ਲਓ ਅਸੀਂ ਮਾਂ ਪਿਓ ਦੇ ਨਾਲ ਕਰਦੇ ਹਾਂ, ਸਾਡੇ ਮਨ ਦੇ ਵਿੱਚ, ਸਾਡੇ ਚਿਹਰੇ ਦੇ ਵਿੱਚ, ਸਾਡੀ ਦੇਖਣੀ ਦੇ ਵਿੱਚ ਰਿਸਪੈਕਟ ਹੋਣੀ ਚਾਹੀਦੀ ਹੈ, ਰਿਸਪੈਕਟ ਹੋਣੀ ਚਾਹੀਦੀ ਹੈ। ਮਤ ਸੋਚੋ ਕਿ ਕਿਸੇ ਨੂੰ ਜਿਹੜਾ ਕੁਝ ਤੁਸੀਂ ਦੇਖ ਰਹੇ ਹੋ ਉਹਨੂੰ ਪਤਾ ਨਹੀਂ ਲੱਗਦਾ, ਪਤਾ ਸਭ ਕੁਝ ਲੱਗਦਾ। ਜੇ ਤੁਸੀਂ ਕਿਸੇ ਨੂੰ ਘੂਰ ਕੇ ਦੇਖਦੇ ਆ ਤਾਂ ਇਹਦਾ ਮਤਲਬ ਬਣਿਆ ਹੋਇਆ ਲਫ਼ਜ਼ ਘੂਰ ਕੇ ਦੇਖਣਾ। ਕਿਸੇ ਨੂੰ ਅਸੀਂ ਹੱਸ ਕੇ ਦੇਖਣੇ ਤਾਂ ਹੱਸ ਕੇ ਦੇਖਦੇ ਆ, ਸਮਾਈਲ ਜਿਹਨੂੰ ਕਹਿੰਦੇ ਆ, ਹਨਾ, ਇਹ ਬਣੇ ਕਿਸੇ ਤਰੀਕੇ ਦੇ ਨਾਲ ਜਿਸ ਨੂੰ ਵੀ ਤੁਸੀਂ ਦੇਖਦੇ ਹੋ, ਇਹ ਵੀ ਤੁਹਾਡੇ ਕਰੈਕਟਰ ਦੇ ਵਿੱਚ ਹੈ। ਕਈ ਵਾਰੀ ਨਾ ਅਸੀਂ ਸੁਣੀ ਸੁਣਾਈ ਕਿਸੇ ਬੰਦੇ ਦੇ ਨਾਲ ਘਿਰਨਾ ਕਰਨ ਲੱਗ ਜਾਂਦੇ ਹਾਂ, ਯਾਰ ਫਲਾਣੇ ਨੇ ਮੈਨੂੰ ਦੱਸਿਆ ਸੀ, ਯਾਰ ਇਹ ਤਾਂ ਇਹੋ ਜਿਹਾ ਹੀ ਹੈ, ਇਹ ਤਾਂ ਬੰਦਾ ਮਤਲਬ ਬਿਲਕੁਲ ਗਿਰਿਆ ਹੋਇਆ ਹੈ, ਇਹ ਤਾਂ ਮੈਨੂੰ ਫਲਾਣੇ ਨੇ ਦੱਸਿਆ ਸੀ। ਫਲਾਣੇ ਦੇ ਦੱਸਣ ਦੇ ਮੁਤਾਬਕ ਤੁਸੀਂ ਉਹਦੇ ਬਾਰੇ ਆਪਣੇ ਜ਼ਿਹਨ ਦੇ ਵਿੱਚ, ਆਪਣੇ ਦਿਮਾਗ ਦੇ ਵਿੱਚ ਉਹਦੇ ਪ੍ਰਤੀ ਇੱਕ ਇਮੇਜ ਬਣਾ ਲਿਆ ਕਿ ਉਹ ਬੰਦਾ ਇਹੋ ਜਿਹਾ। ਹੁਣ ਜਦੋਂ ਤੁਸੀਂ ਹੁਣ ਉਸਨੂੰ ਦੇਖੋਗੇ, ਜਿਹੜਾ ਤੁਹਾਡੇ ਦੋਸਤ ਜਾਂ ਕਿਸੇ ਨੇ ਵੀ ਤੁਹਾਨੂੰ ਦੱਸਿਆ ਹੋਣਾ, ਤਾਂ ਤੁਹਾਡੀ ਦੇਖਣੀ ਚੋਂ ਪਤਾ ਲੱਗ ਜਾਊਗਾ। ਜਦ ਤੁਸੀਂ ਉਹਨੂੰ ਦੇਖੋਗੇ ਨਾ ਇਹ ਕਰਕੇ, ਤਾਂ ਤੁਹਾਡੀ ਦੇਖਣੀ ਚੋਂ ਪਤਾ ਲੱਗ ਜਾਣਾ ਕਿ ਇਹ ਘਿਰਨਾ ਦੀ ਦੇਖੀ ਹੈ। ਜੇ ਤੁਸੀਂ ਉਹਦੇ ਨਾਲ ਸਮਾਈਲ ਕਰਕੇ ਐਂ ਗੱਲ ਕਰੋਗੇ ਤਾਂ ਉਹ ਵੀ ਪਤਾ ਲੱਗ ਜਾਣਾ ਕਿ ਤੁਹਾਨੂੰ। ਸੋ ਇਹ ਵੀ ਤੁਹਾਡੇ ਕਰੈਕਟਰ ਦੇ ਵਿੱਚ ਸ਼ਾਮਲ ਹੈ। ਜੇ ਕਿਸੇ ਨੂੰ ਦੇਖਣਾ, ਕਿਵੇਂ ਦੇਖਣਾ, ਕਰੈਕਟਰ 'ਚ, ਤੁਹਾਡੇ ਕਿਰਦਾਰ 'ਚ, ਤੁਹਾਡੇ ਆਚਰਣ ਦੇ ਵਿੱਚ ਸ਼ਾਮਲ ਹੈ। ਹੁਣ ਜਿਵੇਂ ਮੈਂ ਦੱਸਿਆ ਕਿ ਮਾਂ ਪਿਓ ਦੇ ਨਾਲ ਬੜੇ ਅਦਬ ਦੇ ਨਾਲ ਉਸ ਤਰ੍ਹਾਂ ਦੀ ਨਾਲ ਗੱਲ ਕਰਨੀ ਚਾਹੀਦੀ ਹੈ। ਬੌਸ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਹਮੇਸ਼ਾ ਆਪਦੇ ਆਪ ਨੂੰ ਢਿੱਲਾਪਨ ਛੱਡ ਕੇ, ਆਪਣਾ ਸਰੀਰ ਅਕੜਾਉਣਾ ਨਹੀਂ, ਸਾਵਧਾਨ ਦੀ ਹਾਲਤ 'ਚ ਨਹੀਂ, ਵਿਸ਼ਰਾਮ ਦੀ ਹਾਲਤ ਦੇ ਵਿੱਚ ਤੁਸੀਂ ਕਰਕੇ ਗੱਲ ਕਰੋਗੇ ਤਾਂ ਬੌਸ ਨੂੰ ਲੱਗੂਗਾ ਕਿ ਮੇਰੀ ਗੱਲ ਸੁਣ ਰਿਹਾ ਹੈ, ਮੇਰੀ ਗੱਲ ਇਹ ਸੁਣ ਰਿਹਾ ਹੈ। ਔਰ ਬੌਸ ਨੂੰ ਵੀ ਚਾਹੀਦਾ ਹੈ ਆਪਦਾ ਕਰੈਕਟਰ ਸ਼ੋਅ ਕਰਨ ਲਈ ਕਿ ਉਹ ਰੋਬ ਮਾਰ ਕੇ ਗੱਲ ਨਾ ਕਰੇ, ਲੌਜੀਕਲੀ ਲੌਜੀਕਲੀ ਜਦ ਜੱਦੀ ਤੌਰ ਦੇ ਉਹਦੇ ਪਿੱਛੇ ਕੋਈ ਕਾਰਨ ਹੋਣਾ ਚਾਹੀਦਾ, ਰੀਜ਼ਨਿੰਗ ਹੋਣੀ ਚਾਹੀਦੀ ਹੈ, ਉਹਦੇ ਨਾਲ ਗੱਲ ਕਰੇ ਉਹ, ਤਾਂ ਕਿ ਉਸ ਦਾ ਜਿਹੜਾ ਇੰਪਲਾਈ ਹੈ, ਜੇ ਤੁਸੀਂ ਬੌਸ ਹੋ ਤਾਂ ਉਸ ਤਰੀਕੇ ਦੇ ਨਾਲ, ਜੇ ਤੁਸੀਂ ਇੰਪਲਾਈ ਹੋ ਤਾਂ ਉਸ ਤਰੀਕੇ ਦੇ ਨਾਲ। ਕਿਸੇ ਔਰਤ ਦੇ ਨਾਲ ਗੱਲ ਕਰਨੀ ਹੈ, ਖਾਸ ਕਰ ਤੁਸੀਂ ਇੰਟਰਵਿਊ ਦੇਣ ਗਏ ਆ ਜਾਂ ਕਿਵੇਂ, ਔਰਤ ਦੇ ਨਾਲ ਜਦੋਂ ਵੀ ਗੱਲ ਕਰਨੀ ਹੈ ਇਸ ਗੱਲ ਦਾ ਖਿਆਲ ਰੱਖੋ, ਭਾਵੇਂ ਔਰਤਾਂ ਆਪਣੇ ਘਰ ਦੀਆਂ ਗੁਆਂਢਣਾਂ, ਬਾਹਰਲੀਆਂ ਤੁਹਾਡੀਆਂ ਇੰਪਲਾਈਜ਼, ਜਾਂ ਜਿੱਥੇ ਅਸੀਂ ਗਰੋਸਰੀ ਕਰਨ ਜਾਂਦੇ ਹਾਂ ਉੱਥੇ ਕਾਊਂਟਰ ਤੇ ਖੜੀਆਂ ਹੋਈਆਂ ਰਿਸੈਪਸ਼ਨਿਸਟ ਗਰਲ, ਸਾਰੀਆਂ, ਜਦੋਂ ਵੀ ਕਿਸੇ ਔਰਤ ਦੇ ਨਾਲ ਤੁਸੀਂ ਗੱਲ ਕਰਦੇ ਆ ਉਸ ਦੇ ਗਲ ਤੋਂ ਉੱਪਰ ਦੇਖੋ, ਉਸ ਦੇ ਗਲ ਤੋਂ ਹੇਠਾਂ ਨਾ ਦੇਖੋ। ਇਹ ਤੁਹਾਡੇ ਕਰੈਕਟਰ 'ਚ ਸ਼ਾਮਲ ਹੈ। ਜੇ ਤੁਸੀਂ ਹੇਠਾਂ ਦੇਖਦੇ ਹੋ ਤਾਂ it means ਕਿ ਤੁਹਾਡੇ ਕਰੈਕਟਰ ਤੇ ਕੁਐਸਚਨ ਮਾਰਕ ਹੈ। ਕੁਐਸਚਨ, ਮੈਂ ਨਹੀਂ ਕਹਿੰਦਾ ਕਿ ਉਹ ਮਾੜਾ, ਕਰੈਕਟਰ ਮਾੜਾ ਨਹੀਂ ਹੁੰਦਾ ਕਿਸੇ ਦਾ, ਚੰਗਾ ਵੀ ਨਹੀਂ ਹੁੰਦਾ, ਲੇਕਿਨ ਕੁਐਸਚਨ ਮਾਰਕ ਤਾਂ ਹੁੰਦਾ ਨਾ ਕਿ ਕਰੈਕਟਰ ਕਿਹੋ ਜਿਹਾ ਬੰਦਾ ਹੈ। ਮੇਰੇ ਲਈ ਕਿਸੇ ਦਾ ਕਰੈਕਟਰ ਚੰਗਾ ਹੈ, ਕਿਸੇ ਦਾ ਸੁਭਾਅ ਚੰਗਾ ਹੈ, ਉਹਦਾ ਆਚਰਣ ਚੰਗਾ ਹੈ, ਕਿਸੇ ਲਈ ਹੋਰ ਮਾੜਾ ਹੋ ਸਕਦਾ, ਲੇਕਿਨ ਅਸੀਂ ਬਣਾਇਆ ਕਿਵੇਂ ਜਾ ਸਕਦਾ। ਸੋ ਔਰਤ ਨੂੰ ਕਦੇ ਵੀ ਉਸਦੇ ਗਲਮੇ ਤੋਂ ਹੇਠਾਂ ਵੱਲ ਨਾ ਦੇਖੋ। ਜਦੋਂ ਤੁਸੀਂ ਗੱਲ ਕਰਨ ਲੱਗੇ ਆ ਉਸਦੀ ਅੱਖ 'ਚ ਅੱਖ ਪਾ ਕੇ ਗੱਲ ਕਰੋ ਤਾਂ ਉਹ ਬਹੁਤ ਵਧੀਆ ਲੱਗੂਗਾ, ਔਰਤ ਨੂੰ ਵੀ ਵਧੀਆ ਲੱਗੂ, ਤੁਹਾਨੂੰ ਵੀ ਚੰਗਾ ਲੱਗੂਗਾ, ਤੁਸੀਂ ਕਰਕੇ ਦੇਖੋ ਕਦੇ। ਸੋ ਇਹ ਕਰੈਕਟਰ ਮਤਲਬ ਤੁਹਾਡਾ ਜਾਣੀ ਤੁਹਾਡਾ ਆਚਰਣ ਹੈ, ਦੇਖਿਆ ਜਾਂਦਾ। ਹੁਣ ਦੇਖੋ ਦੂਸਰੀ ਗੱਲ ਹੈ, ਜਿੰਨਾ ਕੁ ਤੁਹਾਡਾ ਕਿਸੇ ਹੋਰ ਅਜਨਬੀ ਨਾਲ ਵਾਹ, ਉਹਨੂੰ ਓਨਾ ਕੁ ਹੀ ਜੱਜ ਕਰੋ।
ਜਿਵੇਂ ਤੁਹਾਨੂੰ ਦੱਸਿਆ, ਜੇ ਤੁਹਾਡੇ ਕਿਸੇ ਨੇ ਦੱਸਿਆ ਹੈਗਾ ਵੀ ਇਹ ਬੰਦਾ ਮਾੜਾ ਨਾ, ਇਹ ਇਹ ਤੁਸੀਂ ਲਿਆਉਣਾ ਨਹੀਂ। ਇਹਦਾ ਮਤਲਬ ਇਸ ਕਰੈਕਟਰ ਤੇ ਤੁਹਾਡੇ ਤੇ ਵੀ ਸ਼ੱਕ ਹੋ ਗਿਆ ਕਿ ਤੁਹਾਡਾ ਕਰੈਕਟਰ ਦੇ ਵਿੱਚ ਆਏ ਆ, ਤੁਸੀਂ ਸੁਣੀ ਸੁਣਾਈ ਗੱਲ ਨੂੰ ਗ੍ਰੈਬ ਕਰ ਲੈਂਦੇ ਹੋ, ਜਜ਼ਬ ਕਰ ਲੈਂਦੇ ਹੋ। ਨਹੀਂ, ਸੁਣੀ ਸੁਣਾਈ ਗੱਲ ਨਹੀਂ ਕਰਨੀ, ਇਹ ਤੁਹਾਡਾ ਆਚਰਣ ਨਹੀਂ ਹੋਣਾ ਚਾਹੀਦਾ। ਤੁਹਾਡਾ ਤੁਹਾਡੇ ਨਾਲ ਨਿੱਜੀ ਸੰਬੰਧ ਤੁਹਾਡਾ ਉਸ ਅਣਜਾਣ ਬੰਦੇ ਦੇ ਨਾਲ ਕੀ ਹੈ, ਉਸ ਦੇ ਵਿੱਚ ਜਾਓ। ਉਸ ਅਣਜਾਣ ਔਰਤ ਦੇ ਨਾਲ ਤੁਹਾਡਾ ਨਿੱਜੀ ਸੰਬੰਧ ਕੀ ਹੈ, ਉਸ ਤਰੀਕੇ ਦੇ ਨਾਲ ਜਾਓ, ਉਹ ਤੁਹਾਨੂੰ ਚੰਗਾ ਲੱਗੂਗਾ। ਉਸ ਦੇ ਵਿੱਚ ਖੁੱਲ੍ਹ ਦਿਲੀ ਵੀ ਹੋਊਗੀ, ਤੁਹਾਨੂੰ ਕਿਸੇ ਕਿਸਮ ਦਾ ਲੁਕੋ ਛਪੋ ਵੀ ਨਹੀਂ ਹੋਊਗਾ। ਹੋ ਸਕਦਾ ਕਿਸੇ ਬੰਦੇ ਨੇ ਮਜਬੂਰੀ ਦੇ ਵਿੱਚ ਕਿਸੇ ਦੇ ਨਾਲ ਕੋਈ ਗੱਲਬਾਤ ਐਸੀ ਕੀਤੀ ਹੋਵੇ ਤਾਂ ਦੂਜੇ ਨੂੰ ਲੱਗਿਆ ਹੋਵੇ ਵੀ ਉਹਨੇ ਉਹਦੇ ਨਾਲ ਧੋਖਾ ਕੀਤਾ ਹੈ, ਪਰ ਅਸਲੀਅਤ ਤਾਂ ਪਤਾ ਨਹੀਂ ਨਾ ਹੁੰਦੀ। ਦੇਖੋ, ਕਿਸੇ ਦੇ ਦਿਲ ਦੇ ਵਿੱਚ ਕੀ ਹੈ, ਕੋਈ ਤੁਹਾਡੇ ਪ੍ਰਤੀ ਕੀ ਸੋਚਦਾ ਹੈ, ਉਹ ਤੁਹਾਡੇ ਸ਼ਕਲ ਤੋਂ ਪਤਾ ਲੱਗ ਸਕਦਾ ਹੈ, ਤੁਹਾਡੀ ਤੁਹਾਡੀ ਗੱਲਬਾਤ ਤੋਂ ਪਤਾ ਲੱਗ ਸਕਦਾ ਹੈ, ਇਹ ਤੁਹਾਡੇ ਆਚਰਣ ਦੇ ਵਿੱਚ ਹੈ। ਕੋਈ ਇਹੋ ਜਿਹੀ ਐਕਸਰੇ ਮਸ਼ੀਨ ਨਹੀਂ ਲੱਗੀ ਹੋਈ, ਕੋਈ ਇਹੋ ਜਿਹਾ ਜੰਤਰ ਨਹੀਂ ਬਣਿਆ ਹੋਇਆ ਕਿ ਜਿਹੜਾ ਇਹ ਦੱਸ ਸਕੇ ਕਿ ਤੁਹਾਡੇ ਬਾਰੇ ਸਾਹਮਣੇ ਵਾਲਾ ਬੰਦਾ ਤੁਹਾਡੇ ਬਾਰੇ ਕੀ ਸੋਚ ਰਿਹਾ ਹੈ। ਕੋਈ ਇਹੋ ਜਿਹਾ ਜੰਤਰ ਨਹੀਂ ਬਣਿਆ। ਐਵੇਂ ਜਿਹੜੀ ਗੱਲ ਕਰਦੇ ਹੁੰਦੇ ਨਾ, ਹਾਂਜੀ ਇਹ ਬੰਦਾ ਮੂੰਹ ਦਾ ਮਾੜਾ ਹੈ ਲੇਕਿਨ ਇਹਦਾ ਦਿਲ ਸਾਫ਼ ਹੈ। ਕਿਹਨੇ ਦੇਖਿਆ ਦਿਲ ਸਾਫ਼? ਜੋ ਤੁਹਾਡੇ ਮੂੰਹ ਦੇ ਵਿੱਚ, ਜੋ ਤੁਹਾਡੇ ਜ਼ਬਾਨ ਦੇ ਵਿੱਚ ਤੁਸੀਂ ਬਕਦੇ ਹੋ, ਜੋ ਤੁਸੀਂ ਸ਼ੁਭ ਲਫ਼ਜ਼ ਬੋਲਦੇ ਹੋ, ਬਕਣਾ ਸ਼ੁਭ ਲਫ਼ਜ਼ ਬੋਲਣਾ ਦੋ ਚੀਜ਼ਾਂ ਹੀ ਨੇ ਨਾ, ਤਾਂ ਇਹ ਜਿਹੜਾ ਵੱਜਦਾ ਇਹੀ ਤੁਹਾਡੇ ਕਰੈਕਟਰ ਨੂੰ ਉਹ ਸ਼ੋਅ ਕਰਦਾ। ਉਸ ਨੇ ਤੁਹਾਡੇ ਅੰਦਰ ਵੜ ਕੇ ਨਹੀਂ ਦੇਖਿਆ, ਕੋਈ ਤਰੀਕਾ ਨਹੀਂ ਇਹੋ ਜਿਹਾ। ਫਿਰ ਦੂਜੀ ਗੱਲ ਹੈ ਕਿ ਕਿਸੇ ਬੰਦੇ ਦਾ ਜੋ ਮੇਨ ਕਿਰਦਾਰ ਹੈ, ਮੰਨ ਲਓ ਕੋਈ ਸ਼ਾਸਕ ਹੈ, ਕੋਈ ਪੋਲੀਟੀਸ਼ੀਅਨ ਹੈ, ਉਹਦਾ ਮੇਨ ਵਰਕ ਪੋਲੀਟੀਸ਼ੀਅਨ ਹੈ, ਠੀਕ ਹੈ। ਹੁਣ ਪੋਲੀਟਿਕਸ ਜਿਹੜੀ ਹੈਗੀ ਹੈ, ਇਹ ਗੰਦੀ ਗੇਮ ਹੈ, ਇਹ ਗੰਦੀ ਖੇਡ ਹੈ, ਇਹ ਇਹ ਸਾਰੀ ਦੁਨੀਆ ਤੇ ਪ੍ਰੂਵ ਹੋ ਚੁੱਕਿਆ। ਇਹਦੇ ਬਾਰੇ ਮੈਂ ਜ਼ਿਆਦਾ ਉਧਰਲੇ ਪਾਸੇ ਨਹੀਂ ਜਾਂਦਾ, ਆਪਾਂ ਵਿਸ਼ਾ ਆਚਰਣ ਹੀ ਰੱਖੀਏ। ਇਹ ਗੰਦੀ ਗੇਮ ਹੈ, ਲੇਕਿਨ ਉਹਦੇ ਵਿੱਚ ਵੀ ਹੁਣ ਹੁਣ ਸਾਡਾ ਵਾਹ ਤਾਂ ਪੈਣਾ ਹੀ ਹੈ, ਸਾਡਾ ਵਾਹ ਤਾਂ ਪੈਣਾ, ਸਾਡੇ ਸ਼ਾਸਕ ਨੇ ਉਹ, ਸਾਡੇ ਨਾਲ ਵਾਹ ਤਾਂ ਉਹਨਾਂ ਦਾ ਪੈਣਾ ਹੀ ਪੈਣਾ। ਰੂਲਰ ਨੇ ਉਹ, ਰੂਲ ਕਰ ਰਹੇ ਨੇ ਸਾਡੇ ਤੇ, ਪੁਰਾਣੇ ਵੀ ਸੀਗੇ। ਦੇਖੋ, ਪੁਰਾਣੇ ਲੋਕਾਂ ਦੇ ਵਿੱਚ ਕਹਿੰਦੇ ਆ ਕਿ ਬਹੁਤ ਕਰੈਕਟਰ ਦੇ ਹਾਈ ਸੀਗੇ, ਮੈਂ ਦੇਖਿਆ ਤਾਂ ਹੈ ਨਹੀਂ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਰੂੰਗਾ, ਮੈਂ ਦੇਖਿਆ ਤਾਂ ਹੈ ਨਹੀਂ, ਮਹਾਰਾਜਾ ਰਣਜੀਤ ਸਿੰਘ ਕਰੈਕਟਰ ਦੇ ਬਹੁਤ ਤਕੜੇ ਸੀ। ਹੁਣ ਕੋਈ ਕਰੈਕਟਰ ਦੇ ਵਿੱਚ ਕਿੰਨੇ ਐਸਪੈਕਟਸ ਨੇ, ਕਿੰਨੀਆਂ ਗੱਲਾਂ ਨੇ, ਪਰ ਉਹ ਵੀ ਇੱਕ ਗੱਲ ਦੇ ਵਿੱਚ ਉਹ ਵੀ ਲੂਜ਼ ਸੀ, ਬਹੁਤ ਹੇਠਾਂ ਸੀ, ਜਿਸ ਦੇ ਵਿੱਚ ਅਸੀਂ ਕਰੈਕਟਰ ਨਹੀਂ ਗਿਣ ਸਕਦੇ। ਲੇਕਿਨ ਉਹ ਸ਼ਾਸਕ ਦੇ ਤੌਰ ਉੱਤੇ ਦੁਨੀਆ ਦਾ ਸਾਰਿਆਂ ਨਾਲੋਂ ਵਧੀਆ ਸ਼ਾਸਕ ਸੀ, ਤਾਂ ਅਸੀਂ ਉਸ ਨੂੰ ਸ਼ਾਸਕ ਕਰਕੇ ਯਾਦ ਕਰਾਂਗੇ। ਅਸੀਂ ਉਹਨਾਂ ਦੀਆਂ ਦੂਜੀਆਂ ਜਿਹੜੀਆਂ ਗੱਲਾਂ ਉਹਦੇ ਉੱਤੇ ਜੇ ਕਿਸੇ ਨੇ ਮਤਲਬ ਕੋਈ ਵੈਸੇ ਐਸੇ ਲਿਖੀ ਜਾਣੇ ਆ, ਲਿਖੀ ਚੱਲੋ, ਕੁਛ ਮਰਜ਼ੀ ਹੈ। ਇਸੇ ਤਰੀਕੇ ਨਾਲ ਜਿਹੜਾ ਪੋਲੀਟੀਸ਼ੀਅਨ ਹੈ, ਪੋਲੀਟਿਕਸ ਦੇ ਵਿੱਚ ਸਾਡੇ ਨਾਲ ਇਮਾਨਦਾਰ ਹੈ, ਉਹ ਕਿਸੇ ਨੂੰ ਧੋਖਾ ਨਹੀਂ ਦਿੰਦਾ, ਕੋਈ ਪੈਸੇ ਨਹੀਂ ਦਿੰਦਾ। ਸਰਕਾਰ ਦੇ ਵਿੱਚ ਜਿਹੜੇ ਪੈਸੇ ਇਕੱਠੇ ਆਉਂਦੇ ਆ, ਲੋਕਾਂ ਦੇ ਪੈਸੇ ਹੁੰਦੇ ਆ, ਉਹ ਲੋਕਾਂ ਦੇ ਖਰਚ ਦਾ, ਤਾਂ ਅਸੀਂ ਕਹਿੰਦੇ ਆ he is good in character.
ਉਹ ਚੰਗਾ ਹੈ, ਵਧੀਆ। ਹੁਣ ਜੇ ਉਹਦੀ ਪਰਸਨਲ ਲਾਈਫ ਨੂੰ ਤੁਸੀਂ ਜਾਏ ਜਾਓ, ਯਾਰ ਉਹਨੇ ਤਾਂ ਆਪਦੇ ਬੱਚੇ ਐਂ ਛੱਡ ਰੱਖੇ ਆ, ਉਹਨੇ ਜੀ ਆਪਦੇ ਘਰ ਵਾਲੀ ਨੂੰ ਛੱਡ ਰੱਖਿਆ, ਉਹਦਾ ਬਈ ਜਿਸ ਤਰੀਕੇ ਉਹਦਾ ਵਾਹ ਨਹੀਂ, ਤੁਹਾਨੂੰ ਇੰਡੀਵਿਜੂਅਲੀ ਉਹ ਹਰਟ ਨਹੀਂ ਕਰ ਰਿਹਾ ਕਿਸੇ ਪਾਸੇ ਵੀ, ਜੇ ਉਹਨੇ ਆਪਦੇ ਬੱਚੇ ਛੱਡ ਰੱਖੇ ਕੁਝ ਵੀ, ਪਰ ਜੇ ਉਹਦਾ ਤੁਹਾਡੇ ਨਾਲ ਰਿਲੇਸ਼ਨ ਇੱਥੋਂ ਤੱਕ ਹੈ ਕਿ ਕੋਈ ਰੂਲਰ ਹੈ ਉਹ, ਠੀਕ ਹੈ, ਤਾਂ ਉਹਦੇ ਨਾਲ ਤੁਹਾਡੇ ਜਨਤਾ ਦੇ ਪੈਸੇ ਸਹੀ ਥਾਂ ਦੇ ਉੱਤੇ ਲਾ ਦਿੰਦਾ ਤੇ ਸਾਰਾ ਕੁਝ ਕਰ ਦਿੰਦਾ, ਬਸ ਇਹਦਾ ਮਤਲਬ ਉਹਦੇ ਚ ਕਰੈਕਟਰ ਦਾ ਇੱਕ ਗੁਣ ਸਿਰੇ ਦਾ, ਬਿਲਕੁਲ ਸਿਰੇ ਦਾ। ਹੁਣ ਦੇਖੋ ਤੁਸੀਂ, ਜੇ ਅਸੀਂ ਦੇਖਣਾ ਹੋਵੇ, ਮੈਂ ਦੇਖੋ ਮੈਂ ਅੱਗੇ ਵੀ ਕੀਤਾ, ਮੈਂ ਹੁਣ ਪੰਜਾਬੀ ਸਮਾਜ ਦੇ ਆਲੇ ਦੁਆਲੇ ਘੁੰਮ ਰਿਹਾ, ਜਿਸ ਨੂੰ ਕਿ ਮੈਂ ਵੀ ਹਾਂ, ਮੇਰਾ ਵੀ ਆਚਰਣ ਹੰਡਰਡ ਪਰਸੈਂਟ ਨਹੀਂ ਹੋ ਸਕਦਾ, ਕਿਸੇ ਦਾ ਆਚਰਣ, ਕਿਸੇ ਦਾ ਕਰੈਕਟਰ ਹੰਡਰਡ ਪਰਸੈਂਟ ਨਹੀਂ ਹੋਊਗਾ, ਇਸ ਕਰਕੇ ਇਸ ਗੱਲ ਨੂੰ ਨਾ ਦੇਖਿਓ। ਹਾਂ, ਉਹ ਸੀ ਜਿਨ੍ਹਾਂ ਦਾ ਹੰਡਰਡ ਪਰਸੈਂਟ ਹੁੰਦਾ ਸੀ, ਉਹ ਗੁਰੂ ਪੀਰ ਫਕੀਰ ਅੱਜ ਦੇ ਦਿਨਾਂ 'ਚ ਹੈ ਨਹੀਂ ਗੇ, ਅੱਜ ਕੱਲ੍ਹ ਦੇ ਸਮਾਜ 'ਚ ਹੈ ਨਹੀਂ ਗੇ। ਉਹ ਸੀ ਕਿਸੇ ਵਕਤ, ਉਹਨਾਂ ਦੇ ਵਿੱਚ ਇੰਨਾ ਕਿਰਦਾਰ ਉੱਚਾ ਸੀ, ਉਹ ਕਿਸੇ ਦੀ ਖਾਤਰ ਜਾਨ ਕੁਰਬਾਨ ਕਰਨਾ ਜਾਣਦੇ ਸੀ, ਉਹ ਆਪਣੇ ਸਮਾਜ ਦੀ ਖਾਤਰ ਸੀਸ ਕਟਾਉਣਾ ਜਾਣਦੇ ਸੀ, ਉਹ ਆਪਦੇ ਸਮਾਜ ਦੀ ਖਾਤਰ ਆਪਦਾ ਸਰਬੰਸ ਲੁਟਾਉਣਾ ਜਾਣਦੇ ਸੀ। ਉਹਨਾਂ ਦੇ ਉਹ ਹੰਡਰਡ ਪਰਸੈਂਟ ਤੋਂ ਵੀ ਵੱਧ ਕਰੈਕਟਰ ਦੇ ਮਾਲਕ ਸੀ, ਲੇਕਿਨ ਮੇਰੇ ਹੁੰਦੇ ਉਹ ਨਹੀਂ ਹੋਏ। ਉਹ ਮੈਂ ਉਹਨਾਂ ਬਾਰੇ ਪੜ੍ਹਿਆ ਹੀ ਹੈ ਜਾਂ ਸੁਣਿਆ ਹੀ ਹੈ ਜਾਂ ਸਭ ਕੁਝ ਠੀਕ ਹੈ, ਜੇ ਉਹ ਉਹਨਾਂ ਦਾ ਹੈ ਤਾਂ ਉਹਨਾਂ ਦਾ ਹੰਡਰਡ ਪਰਸੈਂਟ ਕਰੈਕਟਰ ਸੀ। ਗੁਰੂ ਤੇਗ ਬਹਾਦਰ ਜੀ ਆਪ ਗਏ ਸੀਸ ਕਟਵਾਉਣ ਲਈ, ਇਸ ਤੋਂ ਉੱਪਰ ਕਰੈਕਟਰ ਨਹੀਂ ਕੋਈ ਹੋ ਸਕਦਾ। ਖੁਦ ਜਾ ਕੇ, ਔਰ ਕਿਹਦੀ ਖਾਤਰ, ਉਹਨਾਂ ਨੂੰ ਕੀ ਮਿਲਿਆ, ਕਿਹਦੀ ਖਾਤਰ? ਸੋ ਉਹ ਉਹੋ ਜਿਹੇ ਲੋਕ, ਉਹੋ ਜਿਹੇ ਗੁਰੂ ਉਹ ਨਹੀਂ ਹੈ, ਉਹ ਦੁਨੀਆ ਤੇ ਨਹੀਂ ਹੈ। ਹੁਣ ਆਪਾਂ ਇਹ ਸੋਚ ਕੇ ਚੱਲੀਏ ਕਿ ਅਸੀਂ ਪੰਜਾਬੀ ਹਾਂ, ਅਸੀਂ ਆਪਦੇ ਮੁਤਾਬਕ ਕਿਵੇਂ ਚੱਲੀਏ। ਕਿਸੇ ਨੇ ਆਪਦਾ ਕਰੈਕਟਰ ਜਾਂ ਆਚਰਣ ਦੇਖਣਾ ਹੋਵੇ ਤਾਂ ਦੋਸਤੋ ਉਹ ਉਦੋਂ ਆਪਣੇ ਆਪ ਨੂੰ ਦੇਖੇ ਜਦੋਂ ਉਸ ਨੂੰ ਕੋਈ ਦੇਖ ਰਿਹਾ ਨਾ ਹੋਵੇ। ਆਪਣੇ ਆਪ ਨੂੰ ਉਦੋਂ ਦੇਖੇ ਕਿ ਮੇਰਾ ਕੀ ਬਿਹੇਵੀਅਰ ਹੈ, ਮੈਂ ਕੀ ਕਰਦਾ, ਕੀ ਮੇਰੀ ਸੋਚ ਹੈ, ਕੀ ਮੇਰੀ ਫੀਲਿੰਗ ਹੈ, ਜਦੋਂ ਉਸ ਨੂੰ ਕੋਈ ਦੇਖ ਰਿਹਾ ਨਾ ਹੋਵੇ। ਕੋਈ ਤੋਂ ਭਾਵ ਉਹਦੀ ਘਰ ਵਾਲੀ ਵੀ ਨਾ ਹੋਵੇ, ਉਹਦਾ ਬੱਚੇ ਵੀ ਨਾ ਹੋਣ, ਮਾਂ ਪਿਓ ਨਾ ਹੋਵੇ, ਉਹਦਾ ਦੋਸਤ ਕੋਈ ਨਾ ਹੋਵੇ, ਇਕੱਲਾ। ਉਦੋਂ ਦੇਖੋ ਕਿ ਉਹ ਕੀ ਕਰਦਾ, ਕੀ ਉਹਦੇ ਦਿਮਾਗ ਦੇ ਵਿੱਚ ਆਉਂਦਾ। ਉਦਾਹਰਨ ਦੇ ਤੌਰ ਉੱਤੇ ਭਾਰਤ ਦੀ ਗੱਲ ਹੈ, ਜਦੋਂ ਅਸੀਂ ਆਸਾ-ਪਾਸਾ ਦੇਖ ਕੇ ਕਿਸੇ ਬਗਾਨੇ ਦੀ ਕੰਧ ਦੇ ਨਾਲ ਜਵਾਕ, ਬੰਦੇ, ਬੁੜੇ, ਖਾਸ ਕਰ ਮੈਂ ਮੈਨਸ ਦੀ ਗੱਲ ਕਰ ਰਿਹਾ, ਬੰਦਿਆਂ ਦੀ ਗੱਲ ਕਰ ਰਿਹਾ, ਔਰਤਾਂ ਦੀ ਨਹੀਂ, ਪਿਸ਼ਾਬ ਕਰਦੇ ਆ ਕੰਧ ਦੇ ਨਾਲ ਖੜ ਕੇ, ਤਾਂ ਉੱਥੋਂ ਉਹਨਾਂ ਦੇ ਕਰੈਕਟਰ ਦਾ ਪਤਾ ਲੱਗ ਜਾਂਦਾ, ਕਿਉਂਕਿ ਉਹ ਆਸਾ-ਪਾਸਾ ਦੇਖਦੇ ਆ ਵੀ ਕੋਈ ਦੇਖ ਤਾਂ ਨਹੀਂ ਰਿਹਾ ਮੈਨੂੰ। ਆਸਾ-ਪਾਸਾ ਦੇਖਦੇ ਕੋਈ ਦੇਖ ਨਹੀਂ ਰਿਹਾ, ਇਹਦਾ ਮਤਲਬ ਇਕੱਲੇ ਨੇ, ਇਕੱਲੇ ਹੋ ਕੇ ਜਿਹੜਾ ਕੰਮ ਕਰਦੇ। ਮੈਂ ਛੋਟੀ ਜਿਹੀ ਹੋਰ ਇੱਕ ਮੈਨੂੰ ਗੱਲ, ਬੜੀ ਗੰਦੀ ਜਿਹੀ ਗੱਲ ਯਾਦ ਆ ਰਹੀ ਹੈ।
ਕਿ ਸਾਡੇ ਨਾਲ ਆਪਣਾ ਜਹਾਜ਼ ਦੇ ਉੱਤੇ ਇੱਕ ਪੰਜਾਬੀ ਭਾਈ ਜਲੰਧਰ ਦੇ ਕਿਸੇ ਪਿੰਡ ਦਾ ਸੀ, ਤਾਂ ਉਹ ਗਿਆ ਸਾਡੇ ਨਾਲ। ਦਿੱਲੀ ਏਅਰਪੋਰਟ ਦੇ ਉਤਰੇ, ਸਾਡੀ ਗੱਡੀ ਕੀਤੀ ਹੋਈ ਸੀਗੀ, ਉਹਨੇ ਵੀ ਵੇਟ ਕਰ ਰਿਹਾ ਸੀਗਾ ਆਪਦੇ ਜਾਣ ਦੀ, ਤੇ ਰਸਤੇ ਦੇ ਵਿੱਚ ਜਹਾਜ਼ ਦੇ ਵਿੱਚ ਹੀ ਥੋੜ੍ਹੀਆਂ ਬਹੁਤੀਆਂ ਗੱਲਾਂ ਹੋ ਗਈਆਂ ਸੀਗੀਆਂ, ਕੋਈ ਬਾਹਲਾ ਮੈਂ ਜਾਣਦਾ ਨਹੀਂ ਸੀ, ਉੱਥੇ ਹੀ ਜਹਾਜ਼ ਦੇ ਵਿੱਚ ਸਫ਼ਰ ਇਕੱਠੇ ਕੀਤਾ। ਤਾਂ ਜਦੋਂ ਚਲਾ ਗਿਆ, ਬਾਹਰ ਨਿਕਲੇ ਅਸੀਂ, ਬਾਹਰ ਇਕੱਠੇ ਨਿਕਲੇ, ਇੱਕੋ ਹੀ ਥਾਂ ਦੇ ਉੱਤੋਂ ਅਸੀਂ ਗੱਡੀਆਂ ਲੈਣੀਆਂ ਸੀਗੀਆਂ। ਤਾਂ ਗੱਡੀਆਂ ਦੇਖਦੇ ਸਾਰ ਉਹਦੀ ਗੱਡੀ ਆ ਗਈ, ਤਾਂ ਸਾਡੀ ਗੱਡੀ ਵੀ ਆ ਰਹੀ ਸੀ, ਫੋਨ ਆ ਗਿਆ ਸਾਨੂੰ। ਜਦੋਂ ਉਹਦੀ ਗੱਡੀ ਆ ਗਈ ਨਾ, ਉਹਨੂੰ ਕਹਿੰਦਾ ਯਾਰ ਹੁਣ ਗੱਡੀ ਤੇ ਚੱਲਣਾ, ਕਹਿੰਦਾ ਮਾੜਾ ਜਿਹਾ ਨਾ ਓਹਲਾ ਜਿਹਾ ਕਰੀ ਕਰਾਂ, ਮਾੜਾ ਜਿਹਾ ਗੱਡੀ ਇੱਥੇ ਖੜਾ ਕਰਾਂ। ਗੱਡੀ ਖੜਾਈ, ਮੈਂ ਕਿਹਾ ਵੀ ਕੀ ਗੱਲ ਇੱਥੇ? ਕਹਿੰਦਾ ਯਾਰ ਮੈਂ ਪਰਲੇ ਪਾਸੇ ਨਾ ਪਿਸ਼ਾਬ ਕਰ ਲਾਂ। ਲਓ ਜੀ, ਉਹੀ ਬੰਦਾ ਜਿਹੜਾ ਇਸ ਕੰਟਰੀ ਦੇ ਵਿੱਚ ਕਦੇ ਵੀ ਬਾਹਰ ਖੜ ਕੇ ਪਿਸ਼ਾਬ ਨਹੀਂ ਕੀਤਾ, ਸਾਡੇ ਦੇਸ਼ ਚ ਵੜਦੇ ਸਾਰ ਉਹ ਉਹੋ ਜਿਹਾ ਹੀ ਹੋ ਗਿਆ ਤੇ ਉਹਨੇ ਸ਼ੁਰੂ ਕਰ ਦਿੱਤਾ। ਉਹਨੇ ਕਰ ਲਿਆ, ਲੇਕਿਨ ਮੇਰੇ ਕੋਲੋਂ ਰਿਹਾ ਨਹੀਂ ਗਿਆ, ਕਿਉਂਕਿ ਮੇਰੇ ਕੋਲੋਂ ਜਦੋਂ ਇਹੋ ਜਿਹੀ ਕੋਈ ਚੀਜ਼ ਰਹਿੰਦਾ ਨਾ, ਕੋਈ ਵੀ ਹੋਵੇ ਚਾਹੇ, ਮੈਂ ਟੋਕ ਦਿੰਦਾ ਹੁੰਦਾ। ਮੈਂ ਉਹਨੂੰ ਕਿਹਾ ਯਾਰ ਵੀ ਤੂੰ ਕਿਹੋ ਜਿਹੇ ਮੁਲਕ ਤੋਂ ਆਇਆ, ਉੱਥੇ ਪਿਸ਼ਾਬ ਕਰਨਾ ਸਜ਼ਾ ਦੇ ਬਰਾਬਰ ਹੈ। ਉਹ ਕਹਿੰਦੇ ਕਿ ਸਾਡੀ ਧਰਤੀ ਨੂੰ ਐ ਪਲੂਟ ਨਾ ਕਰੋ, ਸਾ ਤੁਹਾਡੇ ਲਈ ਇਸ ਚੀਜ਼ ਦੇ ਜਿਹੜਾ ਮਲ ਮੂਤਰ ਹੈਗਾ ਕਰਨ ਲਈ ਜਗ੍ਹਾ ਬਣਾਈ ਹੋਈ ਹੈ, ਉਹ ਉੱਥੇ ਹੀ ਜਾਊਗਾ, ਸੈਪਰੇਟ ਜਗ੍ਹਾ। ਇਹ ਨਹੀਂ ਕਿ ਤੁਸੀਂ ਜਿੱਥੇ ਮਰਜ਼ੀ ਖੜ ਕੇ ਤੁਸੀਂ ਪਿਸ਼ਾਬ ਕਰ ਦਿਓ ਜਾਂ ਕੁਛ ਹੋਰ ਗੰਦ ਮੰਦ ਸਿੱਟ ਦਿਓ, ਇੱਥੇ ਨਹੀਂ ਸਿੱਟਦਾ, ਇੱਕ ਹਜ਼ਾਰ ਡਾਲਰ ਤੱਕ ਜੁਰਮਾਨਾ ਹੈ। ਪਰ ਉਹੀ ਬੰਦਾ ਆਪਦੇ ਦੇਸ਼ ਦੇ ਵਿੱਚ ਜਾ ਕੇ ਆਪਦਾ ਕਰੈਕਟਰ ਦਿਖਾ ਗਿਆ ਕਿ ਮੈਂ ਚਾਹੇ ਫੋਰਨ ਕੰਟਰੀ 'ਚ ਜਾਵਾਂ ਤੇ ਮੈਂ ਇਹੋ ਜਿਹਾ।